ਕਪੂਰਸਲਾ ਦੇ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ ਪੁਲਿਸ ਅਨੁਸਾਰ ਬੀਤੀ ਰਾਤ ਕਰੀਬ 1.5-2 ਵਜੇ ਸੁਲਤਾਨਪੁਰ ਲੋਧੀ ਦੇ ਪਿੰਡ ਭਾਣੋ ਲੰਗਾ ਦੇ ਅੱਡੇ ਤੇ ਸਥਿਤ ਮਾਰਕੀਟ ਵਿੱਚ ਇੱਕ ਦੁਕਾਨ ਨੂੰ 14 ਵੱਲ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਚੋਰ ਦੁਕਾਨ ਦਾ ਸ਼ਟਰ ਤੋੜੇ ਸਨ ਇਹਨਾਂ ਨੂੰ ਦੁਕਾਨ ਮਾਲਕ ਆਰਐਮਪੀ ਡਾਕਟਰ ਗੁਰਪ੍ਰੀਤ ਸਿੰਘ ਨੂੰ ਇਸ ਘਟਨਾ ਬਾਬਤ ਸੂਚਨਾ ਮਿਲਦੀ ਹੈ ਜਿਸ ਤੋਂ ਬਾਅਦ ਚੋਰਾਂ ਨੂੰ ਭਜਾਉਣ ਲਈ ਉਕਤ ਡਾਕਟਰ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਮੌਕੇ ਤੇ ਪਹੁੰਚਦਾ ਹੈ ਜਿੱਥੇ ਕਥੀ ਤੋਤੇ ਚੋਰਾਂ ਦੇ ਨਾਲ ਉਹ ਗੁੱਥਮ ਗੁੱਥੀ ਹੋ ਜਾਂਦੇ ਹਨ ਇਸ ਦੌਰਾਨ ਡਾਕਟਰ ਦੀ ਲੈਸੰਸੀ ਬੰਦੂਕ ਵਿੱਚੋਂ ਫਾਇਰ ਹੋ ਜਾਂਦਾ ਹੈ ਜੋ ਕਥੀ ਤੋਤੇ ਡਾਕਟਰ ਦੇ ਹੀ ਲੱਗ ਜਾਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ ਇਸ ਘਟਨਾ ਵਿੱਚ ਇੱਕ ਚੋਰ ਦੀ ਵੀ ਮੌਤ ਹੋਈ ਹੈ ਜੋ ਕਿ ਪ੍ਰਵਾਸੀ ਮਜ਼ਦੂਰ ਦੱਸਿਆ ਜਾ ਰਿਹਾ ਹੈ ਫਿਲਹਾਲ ਉਸ ਦੀ ਸ਼ਨਾਖਤ ਨਹੀਂ ਹੋ ਸકી ਇਸ ਬਾਬਤ ਗੱਲਬਾਤ ਕਰਦੇ ਹੋਏ ਡੀਐਸਪੀ ਸੁਲਤਾਨਪੁਰ ਲੋਧੀ ਗੁਰਮੀਤ ਸਿੰਘ ਨੇ ਕਿਹਾ ਕਿ ਪੁਲਿਸ ਵੱਲੋਂ ਦੋਹਾਂ ਦੀਆਂ ਲਾਸ਼ਾਂ ਨੂੰ ਸਿਵਰ ਹਸਪੀਟਲ ਤੋਂ ਫੂਸਲਾਤ ਸੁਲਤਾਨਪੁਰ ਲੋਧੀ ਦੇ ਮੋਰਚੇ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਭਾਣੋਂ ਲੰਗਾ ਮਾਰਕੀਟ ਹੈਗੀ ਆ। ਉੱਥੇ ਇਹ ਵਾਰਤ ਸਹੀ ਰਾਤ ਕੋਈ 1.5-2 ਵਜੇ ਦੋ ਚੋਰ ਉੱਥੇ ਇੱਕ ਮੈਡੀਕਲ ਸਟੋਰ ਹੈਗਾ ਉੱਥੇ ਆਏ ਹੈਗੇ ਆ ਤੇ ਉਹਦਾ ਅਲਾਰਮ ਵੱਜਨ ਕਰਕੇ ਇਹਦੇ ਤੋਂ ਜਾਉਂਦੇ ਗਵਾਂਢੀ ਵੱਲ ਗੋਣ ਕਰਕੇ ਉਸ ਮਾਲਕ ਨੇ ਜਲਦੀ ਜਲਦੀ ਆਪਣਾ ਥਿਆਰ ਲੈ ਕੇ ਆਪਣੇ ਬੇਟੇ ਦੇ ਨਾਲ ਲੈ ਕੇ ਉਸ ਮੌਕੇ ਤੇ ਪੁੱਜਿਆ ਜਿੱਥੇ ਇਹ ਦੋੜ ਜੋੜ ਉਹਦੇ ਦੁਕਾਨ ਤੋੜ ਰਹੇ ਸੀਗੇ ਤੋਂ ਦੋਨਾਂ ਮੁੰਡਿਆਂ ਨੇ ਉਤਰ ਕੇ ਭੱਜ ਕੇ ਜਾ ਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਆ ਤੋਂ ਇਹ ਉਹ ਜਿਹੜਾ ਬੰਦਾ ਇਹਨਾਂ ਬਹਿਸ ਕਰਨਾ ਪਿਆ ਹੈਗਾ ਇੱਕ ਭੱਜ ਗਿਆ ਵਿੱਚੋਂ ਹੈਗਾ ਤੇ ਉਹਦੇ ਵਿੱਚ ਵੀ ਇਹਨਾਂ ਦੇ ਆਪ ਦੇ ਬਹਿਸ ਜਿਹੇ ਵਿੱਚ ਜਿਹੜੇ ਮਾਲਕ ਦੀ ਲਾਇਸੈਂਸੀ ਰਾਈਫ ਨਹੀਂ ਗਈ ਆ ਜਿਹਦੇ ਵਿੱਚ ਫਾਇਰ ਹੋ ਗਿਆ ਉਹਦੀ ਡੈਥ ਹੋ ਗਈ ਹੈਗੀ ਆ ਇਹ ਵੀ ਬੰਦੇ ਦੀ ਬਿਜ਼ਨਸਾਈਟ ਆ ਜੋ ਚੋਰ ਹੈਗਾ ਇਹਦੀ ਜੀ ਮੌਤ ਹੋ ਗਈ ਆ ਤੇ ਪੀਸ ਫਿਲਹਾਲ ਜਾਰੀ ਹੈਗੀ ਆ ਜੋ ਉਸਦੀ ਤਾਂ ਹੋ ਗਈ ਉਹ ਤਾਂ ਬੜੇ ਸੁਣ ਨਹੀਂ ਜਾਂਦੀ ਥੈਂਕ ਯੂ ਨਾਮ ਤੇ ਅੱਗੇ ਕੀ ਕਹਿਣਾ ਚਾਹਦੇ ਹਾਂ ਜੀ ਮੈਂ ਕੁਲਦੀਪ ਸਿੰਘ ਸਾਫਕਾ ਸਰਪੰਚ ਪਿੰਡ ਦੁਰਗਾਪੁਰ ਤੋਂ ਤੇ ਜਿਹੜੀ ਰਾਤ ਵਾਲੀ ਘਟਨਾ ਇੱਥੇ ਵਾਪਰੀ ਆ ਅੱਡਾ ਪਣ ਲੰਗਾ ਇੱਥੇ ਡਾਕਟਰ ਗੁਰਚਰਨ ਸਿੰਘ ਜੀ ਪਿੰਡ ਪਾਟੀਆਂ ਨੂੰ ਕੋਈ 30 35 ਸਾਲ ਤੋਂ ਇੱਥੇ ਦੁਕਾਨ ਮੈਡੀਕਲ ਦੀ ਚਲਾ ਰਹੇ ਸੀ ਡਾਕਟਰ ਇਹ ਆਪੇਸ਼ਾ ਹੀ ਉਹਨਾਂ ਦਾ ਤੇ ਬਹੁਤ ਵਧੀਆ ਇਨਸਾਨ ਸੀਗੇ ਤੇ ਅੱਗੇ ਕੋਈ ਹਫਤਾ ਪਹਿਲਾਂ ਇਹਨਾਂ ਦੀ ਦੁਕਾਨ ਦਾ ਸ਼ਟਰ ਪਹਿਲਾਂ ਮੇ ਤੋੜਿਆ ਸੀਗਾ ਤੇ ਉਹ ਅਜੇ ਬਣਵਾ ਬਣੂਗੇ ਹਟੇ ਤੇ ਰਾਤੀ ਇਹਨਾਂ ਨੂੰ ਇਥੋਂ ਅੱਡੇ ਤੋਂ ਫੋਨ ਗਿਆ ਵੀ ਆਪਣੇ ਕੋਈ ਸ਼ਟਰ ਫੇਰ ਤੋੜ ਰਿਆ ਇਹਨਾਂ ਨੇ ਆਪਣੇ ਸੀਸੀਟੀਵੀ ਕੈਮਰਾ ਵਿੱਚ ਦੇਖਿਆ ਚੋਰ ਸ਼ਟਰ ਤੋੜ ਰਏ ਸੀਗੇ ਇਹ ਡਾਕਟਰ ਪ੍ਰਚਾਰਣ ਸਿੰਘ ਜੀ ਦੇ ਇਹਨਾਂ ਦਾ ਬੇਟਾ ਗੱਡੀ ਵਿੱਚ ਉਸੇ ਵਕਤ ਇੱਥੇ ਆਏ ਉਹਦਿਆਂ ਨੂੰ ਸ਼ਟਰ ਤੋੜਨ ਡੇ ਸੀਗੇ ਅਬਦੁੱਲ ਰਹਿਮ ਫੜਨ ਦੀ ਕੋਸ਼ਿਸ਼ ਕੀਤੀ ਤੇ ਜਦ ਕਿ ਵੀ ਉਹਨਾਂ ਦੇ ਵਿੱਚੋਂ ਗੋਲੀ ਚੱਲ ਗਈ ਇਹਨ ਪਤਾ ਲੱਗਿਆ ਕਿਹੜੇ ਹਿਸਾਬ ਨਾਲ ਗੋਲੀ ਚਲੀ ਜੋ ਡਾਕਟਰ ਸਾਹਿਬ ਦੇ ਗੋਲੀ ਆਪਦੇ ਵੱਜ ਗਈ ਡਾਕਟਰ ਸਾਹਿਬ ਦੀ ਵੀ ਮੌਤ ਹੋ ਗਈ ਇੱਕ ਚੋਰ ਦੀ ਵੀ ਪਤਾ ਲੱਗਾ ਮੌਤ ਹੋ ਗਈ ਹੈ ਤੇ ਸਾਡੇ ਦੇ ਇੱਥੇ ਏਰੀਆ ਦੇ ਵਿੱਚ ਇਦਾਂ ਵੀ ਸਾਡੇ ਪਿੰਡ ਨੂੰ ਜਿਹੜਾ ਰਸਤਾ ਜਾਂਦਾ ਵਾ ਦੁਰਗਾਪੁਰ ਨੂੰ ਉੱਥੇ ਪੁਲ ਦੇ ਉੱਤੇ ਉਦੋਂ ਡਡਵਿੰਡੀ ਨੂੰ ਆਉਂਦੇ ਆ ਪੁਲ ਦੇ ਉੱਤੇ ਆਮ ਰਜਾਨਾ ਹੀ ਘਟਨਾਵਾਂ ਹੋਏ ਜਿਵੇਂ ਹੁੰਦੀਆਂ ਸਾਡੇ ਕੱਲ ਵੀ ਦੋ ਬੀਬੀਆਂ ਵਿਚਾਰੀਆਂ ਦਿਹਾੜੀ ਕਰਕੇ ਆ ਰਹੀਆਂ ਉਹਨਾਂ ਦਾ ਮੋਬਾਈਲ ਖੋਲਿਆ ਪਰਸੋਂ ਸਾਡੇ ਪਿੰਡ ਦੇ ਦੁਰਗਾਪੁਰ ਦੇ ਸਵਰਨ ਸਿੰਘ ਆ ਰਿਹਾ ਸੀ ਉਹਦਾ ਮੋਬਾਈਲ ਤੇ ਨਗਦੀ ਖੋਈ ਇੱਕ ਇੱਕ ਸਾਡੇ ਪਿੰਡ ਦਾ ਹੋਰ ਵਿਅਕਤੀ ਸੀਗਾ ਉਹਦਾ ਮੋਬਾਈਲ ਤੇ 1800 ਰੁਪਇਆ ਉਹਦਾ ਵੀ ਖੋਇਆ ਅਸੀਂ ਸਰਕਾਰ પાસે ਇਹ ਮੰਗ ਕਰਦੇ ਦਿਨੋ ਦਿਨ ਇਹ ਘਟਨਾਵਾਂ ਵਧਦੀਆਂ ਜਾ ਰਹੀਆਂ ਵਾਂ ਕਿਰਪਾ ਕਰਕੇ ਇਹਨਾਂ ਤੇ ਕਿਸੇ ਤਰ੍ਹਾਂ ਨੱਥ ਪਾਈ ਜਾਵੇ ਪੁਲਿਸ ਦੀ ਗਸ਼ਤ ਵਧਾਈ ਜਾਵੇ ਸਾਡੇ ਲਾਗੇ ਸ਼ਾਕੇ ਇੱਥੇ ਚੌਂਕੀ ਦਿੱਤੀ ਜਾਵੇ ਜਦਕਿ ਅਸੀਂ ਥਾਣੇ ਵਿੱਚ ਦੇਖਦੇ ਹਾਂ ਚੌਕੇ ਵਿੱਚ ਪੁਲਿਸ ਦੇ ਮੁਲਾਜ਼ਮ ਬਹੁਤ ਜ਼ਿਆਦਾ ਘਟਨੇ ਉਹ ਆਪਦਾ ਥਾਣਾ ਸਾਂਭਣ ਕੇ ਪਿੰਡਾਂ ਨੂੰ ਆਣ ਕੇ ਦੇਖਣ ਇਸ ਕਰਕੇ ਜਿੰਨੇ ਵੀ ਅਸੀਂ ਕਹਿੰਦੇ ਵਤ ਵਤ ਪੁਲਿਸ ਮਹੱਈਆ ਕਰਵਾਏ ਜੋ ਇਹਨਾਂ ਚੀਜ਼ਾਂ ਦੇ ਉੱਤੇ ਨੱਥ ਪਾਈ ਜਾਵੇ ਸਾਨੂੰ ਸਰਕਾਰ ਸਰਕਾਰ ਤੋਂ ਇਹ ਹੀ ਯਾਰ ਵੀ ਸਾਨੂੰ ਪੁਲਿਸ ਮਹੱਈਆ ਕਰਵਾਈ ਹੈ ਜੋ ਦਿਨੋ ਦਿਨ ਲੁੱਟਾਂ ਕੋ ਵਧ ਰਹੀਆਂ ਜਾ ਰਹੀਆਂ ਇਹਨਾਂ ਦੇ ਨੱਥ ਪਾਈ ਜਾਵੇ ਜੀ ਸਤਵੰਤਰ ਰਹੇ ਅਸੀਂ ਲੰਮੜਾ ਦਾਖਸਾਲਾ ਪਰ ਦੋਨੇ ਤੋਂ ਇੱਥੇ ਵਾਰਦਾਤਾਂ ਬਹੁਤ ਹੁੰਦੀਆਂ ਆ ਚਾਰ ਪੰਜ ਚੋਰੀਆਂ ਤਾਂ ਇੱਥੇ ਹੋਈਆਂ ਅੱਡੇ ਤੇ ਤੇ ਰਾਤ ਆਫੇ ਵਾਰਦਾਤ ਹੋਈ ਆ ਸਾਡੇ ਭਰਾ ਸੀ ਬਣੇ ਸੀ ਬਹੁਤ ਨਾਲ ਸੀ ਰਾਤ ਵੀ ਆਈ ਲੈ ਰਾਤ ਵੀ ਇਦਾ ਕਰਕੇ ਇੱਥੇ ਕੋਈ ਗਸ਼ਟ ਬਗਾਰਾ ਚਾਹੀਦੀ ਜਾਂ ਚੌਕੀ ਚਾਹੀਦੀ ਆ ਜਾਂ ਕੋਈ ਰਾਤ ਨੂੰ ਮਾਣ ਬਣੂਗਾ ਕਿ ਕਿਸ ਤਰ੍ਹਾਂ ਦੇਖਦੇ ਹੋ ਕਿ ਪੁਲਿਸ ਦੇ ਰੋਲ ਨੂੰ ਕਿਸ ਤਰ੍ਹਾਂ ਦੇਖੋ ਪੁਲਿਸ ਵਿਚਾਰੀ ਕੀ ਕਰੇ ਮੁਲਾਜ਼ਮ ਹੀ ਨਹੀਂ ਤਾਂ ਮਠਾਣ ਸਾਡੇ ਚੌਕੀ ਚਾਰ ਮੁਲਾਜ਼ਮ ਹੁੰਦੇ ਆ ਉਹ ਕੀ ਕਰਨਗੇ ਕਿੱਥੇ ਜਾਣਗੇ ਰਾਤ ਨੂੰ ਆਇੰਸਟਾਰ ਦਾ ਮੁਲਾਜ਼ਮ ਸਰਕਾਰ ਹੀ ਨਹੀਂ ਦੇਰੀ ਸਰਕਾਰ ਮੁਲਾਜ਼ਮ ਦੇਵੇ ਤਾਂ ਹੁੰਦੀਆਂ ਰਹਿੰਦੀਆਂ ਇੱਥੇ ਹੁੰਦੀਆਂ ਜੀ ਰੋਜ਼ ਹੀ ਹੁੰਦੀਆਂ ਪਰ ਫਰਮ ਮੇਰੇ ਪੈਲ ਹੋਈ ਜਾਂ ਪੌਲ ਥੱਲੇ 4:30 ਵਜੇ ਹੀ ਆਉਂਦਾ ਔਰ ਅਲਰੇਡੀ ਯਾਰਾ ਲੁੱਟ ਲਿਆ ਹਾਂ ਜਿਹੜੇ ਚਰਨ ਸਿੰਘ ਜੀ ਤੁਹਾਡੇ ਕੀ ਲੱਗਦੇ ਹੈਗੇ ਇਹ ਸਾਡੇ ਭਾਈ ਸਾਹਿਬ ਹੀ ਸੀ ਬਹੁਤ ਨੇੜ ਸੀ ਸਾਡਾ ਨਾਲ ਹਾਂਜੀ ਭਰਾਵਾਂ ਨਾਲ ਜ਼ਿਆਦਾ ਸੀ ਕੀ ਘਟਨਾ ਵਾਪਰੀ ਕੋਈ ਖਣਾ ਬੜਾ ਬੜਾ ਲੱਗਾ ਕੋਈ ਨਹੀਂ ਕੋਈ ਨਹੀਂ ਮੈਂ ਹੁਣੇ ਆਇਆ ਹੀ ਪਿੰਡ ਪਤਾ ਲੱਗਾ ਫੇਰੇ ਫੋਨ ਗਿਆ ਤੇ ਹੁਣ ਚੱਲੇ ਆਂ ਪਤਾ ਲੈਣੇ